Ek Onkar Media ਦੇ ਸਮੂਹ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਜਿਸ ਮੁੱਦੇ ਤੇ ਮੈਂ ਆਪ ਜੀ ਨਾਲ ਗੱਲ ਕਰਨ ਜਾ ਰਿਹਾ, ਉਹ ਮੁੱਦਾ ਥੋੜ੍ਹੇ-ਥੋੜ੍ਹੇ ਟਾਈਮ ਤੋਂ ਬਾਅਦ ਸਾਡੇ ਸਾਹਮਣੇ ਆਉਂਦਾ ਹੈ। ਅਸੀਂ ਉਹਦਾ ਵਿਰੋਧ ਕਰਨੇ ਹਾਂ। ਵਿਰੋਧ ਕਰਨ ਤੋਂ ਬਾਅਦ ਉਸ ਮੁੱਦੇ ਦੇ ਉੱਤੇ ਜੋ ਕਸੂਰਵਾਰ ਨੇ ਉਹ ਮਾਫੀ ਮੰਗ ਲੈਂਦੇ ਨੇ ਤੇ ਅਸੀਂ ਉਸ ਤੋਂ ਬਾਅਦ ਆਰਾਮ ਨਾਲ ਘਰ ਬਹਿ ਜਾਂਦੇ ਹਾਂ ਤੇ ਥੋੜ੍ਹੇ ਦਿਨਾਂ ਬਾਅਦ ਕਿਸੇ ਨਵੀਂ ਥਾਂ ਤੋਂ ਉਹ ਮੁੱਦਾ ਫਿਰ ਸਾਹਮਣੇ ਆ ਜਾਂਦਾ ਹੈ। ਉਹ ਮੁੱਦਾ ਹੈ ਸਿੱਖ ਵਿਦਿਆਰਥੀਆਂ ਨੂੰ ਉਹਨਾਂ ਦੇ ਕਕਾਰ ਪਾ ਕੇ, ਕਿਰਪਾਨ ਪਾ ਕੇ, ਕੜਾ ਪਾ ਕੇ ਐਗਜ਼ਾਮ ਹਾਲ ਦੇ ਵਿੱਚ ਜਾਣ ਤੋਂ ਰੋਕਣ ਦਾ। ਸੰਵਿਧਾਨ ਬੜਾ ਕਲੀਅਰ ਹੈ ਕਿ ਜਿਹੜਾ ਸਿੱਖ ਹੈ ਉਹ 9 ਇੰਚੀ ਕਿਰਪਾਨ ਪਾ ਕੇ ਪੂਰੇ ਦੇਸ਼ ਦੇ ਵਿੱਚ ਕਿਧਰੇ ਵੀ ਜਾ ਸਕਦਾ ਹੈ, ਇੱਥੋਂ ਤੱਕ ਕਿ ਪਾਰਲੀਮੈਂਟ ਵਿੱਚ ਵੀ ਜਾ ਸਕਦਾ ਹੈ, ਅਦਾਲਤ ਵਿੱਚ ਵੀ ਜਾ ਸਕਦਾ ਹੈ। ਕਾਨੂੰਨ ਬੜਾ ਕਲੀਅਰ ਹੈ, ਕਿਸੇ ਤਰ੍ਹਾਂ ਦਾ ਵੀ ਕੋਈ ਭਰਮ ਭੁਲੇਖਾ ਕਾਨੂੰਨ ਦੇ ਵਿੱਚ ਨਹੀਂ ਹੈਗਾ ਕਿ ਜਿਹੜੇ ਸਿੱਖ ਨੇ ਉਹ ਕਿਰਪਾਨ ਵੀ ਪਾ ਸਕਦੇ ਨੇ, ਉਹ ਕੜਾ ਵੀ ਪਾ ਸਕਦੇ ਨੇ, ਉਹ ਆਪਣੇ ਕਕਾਰ ਜਿਹੜੇ ਨੇ ਪਾ ਕੇ ਖੁੱਲ੍ਹੇ ਤਰੀਕੇ ਨਾਲ ਕਿਧਰੇ ਵੀ ਜਾ ਸਕਦੇ ਨੇ। ਪਰ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇਹ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਔਰ ਸੰਬੰਧਿਤ ਧਿਰ ਵੱਲੋਂ ਇਹ ਕਹਿ ਦਿੱਤਾ ਜਾਂਦਾ ਹੈ ਕਿ ਸਾਨੂੰ ਇਹਦੀ ਜਾਣਕਾਰੀ ਨਹੀਂ ਸੀ, ਜਦਕਿ ਦੇਸ਼ ਦਾ ਕਾਨੂੰਨ ਬੜਾ ਕਲੀਅਰ ਹੈ ਕਿ ignorance of law is no excuse। ਅਗਰ ਕੋਈ ਕਹਿੰਦਾ ਹੈ ਕਿ ਮੈਨੂੰ ਕਾਨੂੰਨ ਦੀ ਜਾਣਕਾਰੀ ਨਹੀਂ ਸੀ ਤੇ ਉਹ ਇਹ ਬਹਾਨਾ ਲਗਾ ਕੇ ਨਹੀਂ ਬਚ ਸਕਦਾ, ਉਹਦੇ ਖਿਲਾਫ ਕਾਰਵਾਈ ਲਾਜ਼ਮੀ ਬਣਦੀ ਹੈ। ਲੇਕਿਨ ਹਰ ਵਾਰੀ ਇਹ ਕਿਹਾ ਜਾਂਦਾ ਹੈ ਕਿ ਸਾਨੂੰ ਇਹਦੀ ਜਾਣਕਾਰੀ ਨਹੀਂ ਸੀ, ਇਗਨੋਰੈਂਸ ਦਾ ਹਵਾਲਾ ਦੇ ਕੇ ਤੇ ਅਸੀਂ ਵੀ ਉਸ ਮਸਲੇ ਨੂੰ ਛੱਡ ਦਿੰਦੇ ਹਾਂ ਤੇ ਅੱਗੋਂ ਫਿਰ ਇੰਤਜ਼ਾਰ ਕਰਨੇ ਹਾਂ ਕਿ ਨਵਾਂ ਮਸਲਾ ਆਏ ਤੇ ਅਸੀਂ ਫਿਰ ਜਿਹੜਾ ਇਕੱਠੇ ਹੋ ਕੇ ਕਿਸੇ ਨੂੰ ਗਿਆਪਨ ਦਈਏ, ਵਿਰੋਧ ਜਤਾਈਏ। ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੇ ਜਿੰਨੇ ਪੰਥਕ ਦਲ ਨੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਹੈ, ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਹੈ, ਜਾਂ ਹੋਰ ਜਿਹੜੀਆਂ ਜਥੇਬੰਦੀਆਂ ਨੇ, ਸਾਡੀ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੈ, ਉਹ ਆਪਣੇ ਆਪਣੇ ਖੇਤਰ ਦੇ ਵਿੱਚ ਕੋਸ਼ਿਸ਼ ਕਰਦੀਆਂ ਨੇ ਕਿ ਅਜਿਹੀ ਘਟਨਾ ਹੋਵੇ ਤੇ ਅਸੀਂ ਉਹਦਾ ਵਿਰੋਧ ਕਰੀਏ, ਲੇਕਿਨ ਸਮੁੱਚੇ ਤੌਰ ਤੇ ਪੂਰੇ ਦੇਸ਼ ਵਾਸਤੇ ਕੋਈ ਇੰਸਟਰਕਸ਼ਨਸ ਜਾਰੀ ਹੋ ਜਾਣ, ਅਜਿਹਾ ਉਪਰਾਲਾ ਨਹੀਂ ਕੀਤਾ ਜਾਂਦਾ। ਤਾਜ਼ੀ ਘਟਨਾ ਜਿਹੜੀ ਪਿਛਲੇ ਹਫਤੇ ਦੀ ਹੈ, ਜਿਹਦੇ ਵਿੱਚ ਮੁਰਾਦਾਬਾਦ ਦੇ ਅੰਦਰ ਉੱਥੇ DSM ਇੱਕ ਕਾਲਜ ਹੈ, DSM degree college ਹੈ, ਜਿੱਥੇ ਇੱਕ ਬੱਚੇ ਜਪਨ ਸਿੰਘ ਨੂੰ, BA first year ਦਾ ਸਟੂਡੈਂਟ ਸੀ, ਉਹਨੂੰ ਕਿਰਪਾਨ ਪਾ ਕੇ ਜਾਣ ਤੋਂ ਰੋਕ ਦਿੱਤਾ ਗਿਆ ਕਿ ਤੁਸੀਂ ਕਿਰਪਾਨ ਪਾ ਕੇ ਨਹੀਂ ਜਾ ਸਕਦੇ, ਜਿਹਦੇ ਕਰਕੇ ਉਹਦਾ ਐਗਜ਼ਾਮ ਛੁੱਟ ਗਿਆ। ਉਸ ਤੋਂ ਬਾਅਦ ਗੁਰੂਆਂ ਦੀ ਧਰਤੀ ਪੰਜਾਬ, ਜਿੱਥੇ ਦੇ ਬੱਚੇ ਬੱਚੇ ਨੂੰ ਜਿਹੜਾ ਹੈ ਸਿੱਖ ਸਿਧਾਂਤਾਂ ਦਾ ਪਤਾ ਹੈ, ਉੱਥੇ ਵੀ ਬਠਿੰਡਾ ਦੇ ਪਿੰਡ ਭੋਖੜਾ ਦੇ ਅੰਦਰ DPS school ਹੈ, ਦਿੱਲੀ ਪਬਲਿਕ ਸਕੂਲ, ਉੱਥੇ ਬੱਚੇ ਦਾ ਕੜਾ ਉਤਰਵਾਇਆ ਗਿਆ। ਜਦੋਂ ਉਹ ਕੇਂਦਰੀ ਅਧਿਆਪਕ ਪ੍ਰੀਖਿਆ ਦੇ ਵਿੱਚ ਬਹਿਣ ਜਾ ਰਿਹਾ ਸੀ ਤੇ ਉਹਨਾਂ ਨੂੰ ਕੜੇ ਉਤਾਰਨ ਵਾਸਤੇ ਮਜਬੂਰ ਕੀਤਾ ਗਿਆ।
एग्जाम टाइम चल रहा है समय।
एग्जाम टाइम में प्रिंसिपल स्कूल में है या नहीं है? प्रिंसिपल स्कूल में है या नहीं है?
प्रिंसिपल साहब।
आपने इनका सौरभ सिंघल।
नहीं,
आप दिखाइए।
एक
आप वीडियो बना रहे हो हमारी?
अलाउड है कृपान।
अनुच्छेद 25।
वीडियो हमारा हक है।
ये तो हम बनाएंगे।
हमारा हक है वीडियो बनाना।
आपका क्या मतलब है वीडियो बनाने?
नहीं।
आप कैसे उतारी किरपान?
एग्जाम टाइम में प्रिंसिपल
आपने किरपान कैसे उतरवाई? आपने जबरदस्ती किरपान लड़के की कैसे उतरवाई पीछे? आपने धमकी क्यों दी सिख दी? आपने किरपान क्यों उतारी जबरदस्ती, बताइए आप? अमृतधारी सिख की बेइज्जती करी आपने। क्या सिखों के साथ
सबूत दो, हमें सबूत दो।
आप लिखित में दो, आप व्यवहार करोगे? लिखित दो हमें। आप रुक जाओ। आप सिखों की कुर्बानियां देखिए, 90% है देश में सिखों का यही अपमान करोगे आप? सिखों की बेइज्जती कर रहे हो आप?
ਜਦੋਂ ਇਹ ਗੱਲਾਂ ਸਾਹਮਣੇ ਆਉਂਦੀਆਂ ਨੇ ਤੇ ਵਿਰੋਧ ਹੁੰਦਾ ਹੈ।
एक हमारे सिख भाई के साथ कांट कॉलेज में किरपान उतार के उसको बोला गया, किरपान उतार के आ, तब एग्ज़ाम देंगे। तो आज हम सब मिलके मुरादाबाद की संगत, कांट की संगत, मेरे सारे सिख वीर, हमने इस प्रकरण के बारे में कल ढिल्लों साहब को बताया था। तो ढिल्लों साहब ने कल डीएम साहब को फ़ोन करा था, तो डीएम साहब ने आज हमें बुलाया था और डीएम साहब ने हमारी बात सुनी है और कार्रवाई की बात कही है।
सभी इतिहास पढ़ रहे हैं अभी, सभी जानते हैं सिखों की कितनी इस देश धर्म के लिए कुर्बानियां हैं। उन्हीं को हर्ट किया जाता है, उन्हीं के साथ ऐसा खिलवाड़ किया जाता है। आखिर क्या करना चाहते हैं ये लोग? डीएम साहब ने आश्वासन दिया है कि हम जल्दी इस पे एक्शन लेंगे, जांच चल रही है, एक आध दिन में एक्शन ले लेंगे। अगर एक दो दिन में ये एक्शन नहीं लेते हैं तो यहाँ पे फिर धरना प्रदर्शन किया जाएगा इन सभी के खिलाफ और कॉलेज के खिलाफ।
संविधान का सबसे बड़ा उल्लंघन हुआ है ये, क्योंकि संविधान के अनुसार किसी भी अमृतधारी सिख बच्चे को किरपान पहनने का अधिकार है और 24 घंटे वो किरपान अपने साथ ही रखता है। जो सिंगल प्रोफेसर हैं या जो प्रिंसिपल हैं, उनके कहने से उस बच्चे की किरपान उतरवाने के पहले तो किरपान उतरवाई 27 तारीख को, बच्चे को डरा करके, धमका करके। जब बच्चा दोबारा आया तो उन्होंने अपने पेरेंट्स से बताया, जो हमारे गुरुद्वारे के प्रधान है कांट के, उनसे बताया। सारी संगत दो चार पांच जो मेन आदमी थे उनके साथ बच्चे के गए पेरेंट्स। जब उसे किरपान उतारने के लिए प्रयास किया गया तो बच्चे ने उसका विरोध किया और उस बच्चे की किरपान उतरवाने के कारण ही उसका बच्चे का पेपर नहीं हो सका। बहुत बड़ा लॉस हुआ है। मैं सिख पंथ की महान संस्था शिरोमणि गुरुद्वारा प्रबंधक कमेटी की तरफ से जो हमारे मानयोग प्रधान हैं एडवोकेट हरजिंदर सिंह धामी साहब और हमारे जो सेक्रेटरी हैं धर्म प्रचार कमेटी के सरदार बलविंदर सिंह काहलवां के दिशा निर्देश से, उनकी परमिशन से, आज्ञा से यहाँ पर पहुंचा हूँ।
और आज हमने जिलाधिकारी महोदय से भी इसके खिलाफ सख्त से सख्त कार्रवाई करने के लिए हमने पत्र दिया उत्तर प्रदेश सिख मिशन के लेटर पैड पे। और मैं आपके इस चैनल के माध्यम से भी ये उत्तर प्रदेश के माननीय मुख्यमंत्री श्री योगी आदित्यनाथ जी से भी ये रिक्वेस्ट करता हूँ, निवेदन करता हूँ, मांग भी करता हूँ कि इस प्रोफेसर के खिलाफ, सिंघल के खिलाफ सख्त से सख्त कार्रवाई करी जाए, स्कूल के खिलाफ सख्त से सख्त कार्रवाई की जाए।
ਮੁਰਾਦਾਬਾਦ ਦੇ ਵਿੱਚ ਵੀ ਹੋਇਆ, ਜਿਹੜੀ ਲੋਕਲ ਕਮੇਟੀ ਸੀ ਉਹਨਾਂ ਨੇ ਜਾ ਕੇ ਸੀਐਮ ਦੇ ਨਾਮ ਐਸਡੀਐਮ ਨੂੰ ਗਿਆਪਨ ਦਿੱਤਾ। ਧਾਮੀ ਸਾਹਿਬ ਜਿਹੜੇ ਪ੍ਰਧਾਨ ਨੇ ਐਸਜੀਪੀਸੀ ਦੇ, ਉਹਨਾਂ ਨੇ ਵੀ ਇਤਰਾਜ਼ ਜਤਾਇਆ, ਜਥੇਦਾਰ ਅਕਾਲ ਤਖਤ ਨੇ ਵੀ ਇਤਰਾਜ਼ ਜਤਾਇਆ, ਬਿਆਨ ਦਿੱਤੇ ਪ੍ਰੈਸ ਦੇ ਵਿੱਚ, ਮੀਡੀਆ ਦੇ ਵਿੱਚ।
ਬਠਿੰਡੇ ਸਿੱਖ ਬੱਚਿਆਂ ਦੇ ਕੜੇ ਲੁਹਾਏ ਆ। ਹੁਣ ਇਹ ਤੇ ਪੰਜਾਬ ਆ, ਤੇ ਜੇ ਪੰਜਾਬ ਦੇ ਵਿੱਚ ਹੀ ਕੜੇ ਲੁਹਾਏ ਜਾਣੇ ਆ ਤੇ ਫਿਰ ਸਿੱਖੀ ਕਿੱਥੇ, ਬਾਹਰ ਕਿੱਥੇ ਸਿੱਖੀ ਦੀ ਕੋਈ ਗੱਲ ਕਰੂਗਾ? ਤਾਂ ਜਿਹੜੇ ਸੰਬੰਧਿਤ ਬੰਦੇ ਆ, ਅਧਿਕਾਰੀ ਆ, ਉਹਨਾਂ ਤੇ ਪਰਚੇ ਹੋਣੇ ਚਾਹੀਦੇ ਜਿਨ੍ਹਾਂ ਨੇ ਕਕਾਰ ਲੁਹਾਏ। ਔਰ ਇਹ ਪੰਜਾਬ ਸਰਕਾਰ ਕਰੇ ਪਹਿਲਾਂ ਤੇ, ਇਹ ਪੰਜਾਬ ਦੇ ਅੰਦਰ ਹੋਇਆ। ਪੰਜਾਬ ਸਰਕਾਰ ਉਹਨਾਂ ਸੰਬੰਧਿਤ ਅਧਿਕਾਰੀਆਂ ਤੇ ਪਰਚੇ ਕਰੇ ਜਿਨ੍ਹਾਂ ਨੇ ਸਿੱਖ ਬੱਚਿਆਂ ਦੇ ਕੜੇ ਲੁਹਾਏ ਆ। ਤੇ ਸਮੁੱਚੇ ਪੰਥ ਨੂੰ ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ। ਅੱਜ ਨਾ ਵੱਡੇ ਘੱਲੂਘਾਰੇ ਦਾ ਦਿਨ ਆ, ਅੱਜ ਦੇ ਦਿਨ ਵੱਡਾ ਘੱਲੂਘਾਰਾ ਹੋਇਆ ਤੇ 30 ਤੋਂ 35 ਹਜ਼ਾਰ ਸਿੱਖ ਸ਼ਹੀਦ ਹੋਇਆ, ਸਾਰੀਆਂ ਮਿਸਲਾਂ ਇਕੱਠੀਆਂ ਸੀ। ਤਾਂ ਜਦੋਂ ਗੱਲ ਚੱਲ ਰਹੀ ਸੀ ਤੇ ਸਰਦਾਰ ਚੜ੍ਹਤ ਸਿੰਘ ਨੇ ਕਿਹਾ ਸੀ ਵੀ ਜਿਵੇਂ ਉਹਨੇ ਤੁੰਨਣ ਬਣਾਏ 12-12 ਹਜ਼ਾਰ ਦੇ ਅਹਿਮਦ ਸ਼ਾਹ ਅਬਦਾਲੀ ਨੇ, ਆਪਾਂ ਚਾਰ ਚਾਰ ਮਿਸਲਾਂ ਦਾ ਇੱਕ ਜਥਾ ਬਣਾਈਏ ਤੇ ਲੜੀਏ। ਉਦੋਂ ਸਿੱਖਾਂ ਨੇ ਕੀ ਕਿਹਾ ਸੀ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਹੋਣਾਂ ਨੇ, ਭਾਈ ਮਿਸਲ ਵੰਡ ਅਬ ਕਬਹੀ ਨਾ ਪਾਵੋ, ਰਲ ਮਿਲ ਚੱਲ ਤੁਰ ਪੰਥ ਬਚਾਵੋ। ਵੀ ਹੁਣ ਪੰਥ ਨੂੰ ਬਚਾਉਣਾ ਚਾਹੀਦਾ। ਅੱਜ ਜੇ ਇੱਥੇ ਸਾਡੇ ਕੜੇ ਲੁਹਾਏ ਜਾ ਰਹੇ ਆ, ਸਾਡੀ ਪਛਾਣ ਤੇ ਸਵਾਲ ਆ। ਇਸ ਵੇਲੇ ਸਿੱਖ ਪੰਥ ਨੂੰ ਇਕੱਠੇ ਹੋਣਾ ਚਾਹੀਦਾ ਤੇ ਇਕੱਠੇ ਹੋ ਕੇ ਜਿਹੜੇ ਵੀ ਇਹੋ ਜਿਹੇ ਲੋਕ ਆ, ਉਹਨਾਂ ਦੇ ਖਿਲਾਫ ਸੰਘਰਸ਼ ਕਰਨਾ ਚਾਹੀਦਾ। ਤੇ ਪੰਜਾਬ ਸਰਕਾਰ ਨੂੰ ਬਾਈ ਨੇਮ ਉਹਨਾਂ ਬੰਦਿਆਂ ਤੇ ਪਰਚੇ ਦਰਜ ਕਰਨੇ ਚਾਹੀਦੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਹੀ ਹਿੰਮਤ ਕੀਤੀ ਵੀ ਸਿੱਖ ਬੱਚਿਆਂ ਦੇ ਕੜੇ ਲੁਹਾਏ ਆ। ਭਾਵੇਂ ਕਿ ਪੂਰੇ ਮੁਲਕ ਦੇ ਵਿੱਚ ਸਾਨੂੰ ਹੱਕ ਵਾ ਪੰਜ ਕਕਾਰ ਪਾਉਣ ਦਾ, ਇਹ ਹੱਕ ਕੋਈ ਖੋਹ ਨਹੀਂ ਸਕਦਾ, ਪਰ ਜੇ ਕੜੇ ਲੁਹਾਏ ਜਾਂਦੇ ਆ, ਬੰਦਿਆਂ ਤੇ ਕਾਰਵਾਈ ਹੁੰਦੀ ਕੋਈ ਨਹੀਂ, ਅਗਲੀ ਵਾਰ ਫੇਰ ਕੋਈ ਕਰ ਜਾਂਦਾ। ਤਾਂ ਇਹਦੇ ਤੇ ਸਰਕਾਰਾਂ ਨੂੰ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ। ਜੋ ਸਰਕਾਰ ਦੇ, ਮੈਂ ਫੇਰ ਉਹੀ ਕੰਮ ਕਹਿ ਰਿਹਾ, ਜਿਹੜੇ ਸਰਕਾਰ ਦੇ ਕੰਮ ਉਹ ਸਰਕਾਰ ਕਰੇ, ਜਿਹੜੇ ਸਿੱਖਾਂ ਦੇ ਕੰਮ ਉਹ ਸਿੱਖਾਂ ਨੂੰ ਕਰਨ ਦਵੇ।
ਔਰ ਜਦੋਂ ਇਹ ਪੰਜਾਬ ਵਾਲੀ ਘਟਨਾ ਹੋਈ, ਬਠਿੰਡਾ ਵਾਲੀ, ਉਦੋਂ ਵੀ ਸਖਤ ਇਤਰਾਜ਼ ਜਤਾਇਆ ਗਿਆ। ਐਸਜੀਪੀਸੀ ਵੱਲੋਂ ਬਕਾਇਦਾ ਕਮੇਟੀ ਵੀ ਬਣਾਈ ਗਈ ਕਿ ਇਹਨਾਂ ਘਟਨਾਵਾਂ ਦਾ ਜਾ ਕੇ ਪਤਾ ਕਰਕੇ ਜੋ ਬਣਦੀ ਯੋਗ ਕਾਰਵਾਈ ਉਹ ਕੀਤੀ ਜਾਵੇ। ਪਰ ਇਹ ਬਣਦੀ ਯੋਗ ਕਾਰਵਾਈ ਕਿੰਨੀ ਵਾਰੀ ਆਪਾਂ ਕਰਾਂਗੇ? ਥੋੜ੍ਹੇ ਥੋੜ੍ਹੇ ਦਿਨ ਬਾਅਦ ਫਿਰ ਇਹ ਘਟਨਾਵਾਂ ਹੁੰਦੀਆਂ ਰਹਿਣਗੀਆਂ, ਅਸੀਂ ਫਿਰ ਵਿਰੋਧ ਜਤਾਵਾਂਗੇ, ਫਿਰ ਇਹ ਕੰਮ ਹੋਵੇਗਾ ਔਰ ਇਹ ਮਸਲਾ ਉਦਾਂ ਦਾ ਉਦਾਂ ਹੀ ਸਾਡੇ ਗਲੇ ਦੀ ਹੱਡੀ ਬਣ ਕੇ, ਗਲੇ ਦੀ ਫਾਂਸ ਬਣ ਕੇ ਲਟਕਿਆ ਰਹੇਗਾ। ਇਹਦਾ ਹੱਲ ਕੀ ਹੈ?
ਪਿਛਲੇ ਦਿਨੀਂ ਹਰਿਆਣਾ ਦੇ ਵਿੱਚ ਵੀ ਇਹ ਕੰਮ ਜਦੋਂ ਹੋਇਆ ਸੀ ਤੇ ਹਰਿਆਣੇ ਦੇ ਵਿੱਚ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ, ਸੰਗਤ ਵੱਲੋਂ, ਸਾਰੀਆਂ ਜਥੇਬੰਦੀਆਂ ਨੇ, ਸਭ ਨੇ ਆਪਣੇ ਆਪਣੇ ਤੌਰ ਤੇ ਮੁੱਖ ਮੰਤਰੀ ਨੂੰ ਗਿਆਪਨ ਦਿੱਤਾ। ਮੁੱਖ ਮੰਤਰੀ ਨੂੰ ਮਿਲ ਕੇ ਆਏ, ਲਿਖਤੀ ਗਿਆਪਨ ਦਿੱਤਾ। ਮੁੱਖ ਮੰਤਰੀ ਦੇ ਜਿਹੜੇ OSD ਨੇ ਪ੍ਰਭਲੀਨ ਸਿੰਘ, ਉਹਨਾਂ ਨੇ ਪਰਸਿਊ ਕੀਤਾ ਇਹਨੂੰ, ਉਹਨਾਂ ਨਾਲ ਰਾਬਤਾ ਵੀ ਕਾਇਮ ਰਿਹਾ, ਗੱਲਬਾਤ ਹੁੰਦੀ ਰਹੀ, ਹੋਰ ਵੀ ਜਥੇਬੰਦੀਆਂ ਨੇ ਕੀਤਾ। ਸਾਰਿਆਂ ਦੇ ਸਾਂਝੇ ਯਤਨਾਂ ਕਰਕੇ ਇਹ ਹੋਇਆ ਕਿ ਹਰਿਆਣਾ ਦੇ ਵਿੱਚ ਬਕਾਇਦਾ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਕਿ ਹਰਿਆਣਾ ਦੀ ਕਿਸੇ ਵੀ ਪ੍ਰੀਖਿਆ ਦੇ ਵਿੱਚ ਸਿੱਖ ਬੱਚਿਆਂ ਨੂੰ ਕਿਰਪਾਨ ਕਕਾਰ ਪਾ ਕੇ ਜਾਣ ਦੀ ਇਜਾਜ਼ਤ ਹੋਵੇਗੀ। ਉਹ ਨੋਟੀਫਿਕੇਸ਼ਨ ਜਾਰੀ ਹੋ ਗਿਆ। ਹੁਣ ਜੇ ਕੋਈ ਕਰਦਾ ਹੈ ਤੇ ਉਹ ਨੋਟੀਫਿਕੇਸ਼ਨ ਦੇ ਉਲੰਘਣਾ ਦੇ ਵਾਸਤੇ ਉਹਦੇ ਖਿਲਾਫ ਕਾਰਵਾਈ ਵੀ ਹੋ ਸਕਦੀ ਹੈ। ਕਿਉਂ ਇਦਾਂ ਨਹੀਂ ਹੋ ਸਕਦਾ ਕਿ SGPC, Delhi ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਸਾਡੇ ਜਿਹੜੇ ਸਿੱਖ ਆਗੂ ਨੇ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ, ਵੱਖ-ਵੱਖ ਧਾਰਮਿਕ ਜਥੇਬੰਦੀਆਂ ਦੇ, ਔਰ ਖਾਸ ਤੌਰ ਤੇ ਉਹ ਜਿਹੜੇ ਪੋਲੀਟੀਕਲ ਸਾਡੇ ਨੁਮਾਇੰਦੇ ਨੇ ਜਿਹੜੇ ਰੂਲਿੰਗ ਪਾਰਟੀ ਦੇ ਨਾਲ ਜੁੜੇ ਹੋਏ ਨੇ, BJP ਦੇ ਨਾਲ ਜੁੜੇ ਹੋਏ ਨੇ, ਉਹ ਆਪਣੇ ਤੌਰ ਤੇ ਕਿਉਂ ਨਹੀਂ ਇਹ ਪ੍ਰਯਾਸ ਕਰਦੇ ਕਿ ਪੂਰੇ ਦੇਸ਼ ਵਾਸਤੇ ਇੱਕ ਕਾਨੂੰਨ ਬਣ ਜਾਵੇ? ਕਾਨੂੰਨ ਆਲਰੇਡੀ ਹੈਗਾ ਹੈ, ਕੇਵਲ ਨੋਟੀਫਿਕੇਸ਼ਨ ਜਾਰੀ ਹੋਣੀ ਹੈ ਕਿ ਜਿੰਨੀਆਂ ਵੀ ਪ੍ਰੀਖਿਆਵਾਂ ਨੇ ਉਹਦੇ ਵਿੱਚ ਜਿੱਥੇ ਇਹ ਲਿਖਿਆ ਜਾਂਦਾ ਹੈ, ਅਸਲ ਸਮੱਸਿਆ ਕੀ ਉਹ ਸਮਝਣਾ ਪਏਗਾ। ਜਿਹੜਾ ਐਗਜ਼ਾਮ ਦੀ ਇਨਫੋਰਮੇਸ਼ਨ ਆਉਂਦੀ ਹੈ, ਐਗਜ਼ਾਮੀਨਰ ਜਿਹੜਾ ਉੱਥੇ ਐਗਜ਼ਾਮ ਲੈ ਰਿਹਾ ਹੈ, ਜਿਹੜਾ ਸੁਪਰੀਡੈਂਟ ਹੁੰਦਾ ਸੈਂਟਰ ਦਾ, ਉਹਦੇ ਕੋਲ ਜੋ ਇੰਸਟਰਕਸ਼ਨਸ ਆਉਂਦੀਆਂ ਨੇ ਉਹਦੇ ਵਿੱਚ ਇੱਕ ਲਾਈਨ ਲਿਖੀ ਹੁੰਦੀ ਹੈ ਕਿ ornaments are not allowed, ਵੀ ਕੋਈ ਵੀ ਵਿਦਿਆਰਥੀ ਜਿਹੜਾ ਹੈ ਔਰਨਾਮੈਂਟ ਪਾ ਕੇ ਅੰਦਰ ਨਹੀਂ ਜਾਏਗਾ। ਉਹ ਤੁਹਾਡੇ ਕੜੇ ਨੂੰ, ਕਿਰਪਾਨ ਨੂੰ ਔਰਨਾਮੈਂਟ ਸਮਝ ਲੈਂਦੇ ਨੇ, ਕੁਝ ਤਾਂ ਅਣਜਾਣੇ ਵਿੱਚ ਸਮਝਦੇ ਨੇ, ਕੁਝ ਜਾਣ ਬੁੱਝ ਕੇ ਚਿੜਾਉਣ ਵਾਸਤੇ ਸ਼ਰਾਰਤ ਵਜੋਂ ਵੀ ਸਮਝਦੇ ਨੇ। ਸੋ ਅਗਰ ਇਹ ਪੂਰੇ ਦੇਸ਼ ਵਾਸਤੇ ਇੱਕ ਕਾਨੂੰਨ ਬਣ ਜਾਏ, ਸੈਂਟਰ ਸਰਕਾਰ ਨੂੰ ਅਪਰੋਚ ਕੀਤਾ ਜਾਵੇ ਵੱਡੇ ਪੱਧਰ ਤੇ, ਇਹਨੂੰ ਪੋਲੀਟੀਕਲ ਰਿਪਰੈਜ਼ੈਂਟੇਸ਼ਨ ਦੇ ਥਰੂ ਵੀ, ਸਾਡੀ ਜਿਹੜੀ ਧਾਰਮਿਕ ਰਿਪਰੈਜ਼ੈਂਟੇਸ਼ਨ ਦਾ ਹੈ ਉਹਨਾਂ ਦੇ ਥਰੂ ਵੀ ਸੈਂਟਰ ਗਵਰਨਮੈਂਟ ਨੂੰ ਅਪਰੋਚ ਕੀਤਾ ਜਾਵੇ, ਔਰ ਅਗਰ ਸੈਂਟਰ ਗਵਰਨਮੈਂਟ ਸੁਣਵਾਈ ਨਹੀਂ ਕਰਦੀ ਤਾਂ ਸੁਪਰੀਮ ਕੋਰਟ ਦੇ ਵਿੱਚ ਰਿਟ ਪਾ ਕੇ ਸੁਪਰੀਮ ਕੋਰਟ ਦੇ ਵਿੱਚ ਸੈਂਟਰ ਸਰਕਾਰਾਂ ਨੂੰ ਵੀ ਤੇ ਸਟੇਟ ਸੂਬਾ ਸਰਕਾਰਾਂ ਨੂੰ ਵੀ ਪਾਰਟੀ ਬਣਾ ਕੇ, ਤਾਂ ਕਿ ਕਲੀਅਰ ਤਾਂ ਹੋ ਜਾਏ ਨਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏ ਕਿ ਤੁਹਾਡੀ ਅਸਲ ਮਨਸ਼ਾ ਕੀ ਹੈ, ਤੁਸੀਂ ਵਾਕਈ ਜਿਹੜਾ ਹੈ ਸੰਵਿਧਾਨ ਦੀ ਪਾਲਣਾ ਕਰਨਾ ਚਾਹੁੰਦੇ ਹੋ ਜਾਂ ਕੇਵਲ ਸਿੱਖਾਂ ਨੂੰ ਚਿੜਾਉਣ ਵਾਸਤੇ ਜਾਣਬੁੱਝ ਕੇ ਅਜਿਹੇ ਕੰਮ ਹੁੰਦੇ ਨੇ। ਸੋ ਉੱਥੇ ਰਿਟ ਪਾਈ ਜਾਵੇ ਔਰ ਇਹ ਕਲੀਅਰ ਕੀਤਾ ਜਾਵੇ ਕਿ ਪੂਰੇ ਦੇਸ਼ ਵਾਸਤੇ ਇੱਕ ਇੰਸਟਰਕਸ਼ਨਸ ਜਾਰੀ ਹੋ ਜਾਣ ਕਿ ਕਿਸੇ ਵੀ ਸਿੱਖ ਬੱਚੇ ਨੂੰ ਕਿਰਪਾਨ ਔਰ ਕੜਾ ਆਦਿਕ ਜਿਹੜੇ ਕਕਾਰ ਨੇ ਪਾ ਕੇ ਐਗਜ਼ਾਮ ਹਾਲ ਵਿੱਚ ਜਾਣ ਤੋਂ ਨਹੀਂ ਰੋਕਿਆ ਜਾਵੇਗਾ। ਔਰ ਨਾਲ ਹੀ ਇਹ ਸਾਰੀ ਐਗਜ਼ਾਮੀਨੇਸ਼ਨ ਬਾਡੀਆਂ ਨੂੰ ਇਹ ਇੰਸਟਰਕਸ਼ਨ ਜਾਂ ਸਰਕਾਰ ਵੱਲੋਂ ਜਾਂ ਕੋਰਟ ਵੱਲੋਂ ਇਹ ਹੋਵੇ ਕਿ ਤੁਸੀਂ ਜਦੋਂ ਲੈਟਰ ਭੇਜਣਾ ਹੈ ਜਿਹੜਾ ਸੈਂਟਰ ਇੰਚਾਰਜ ਹੈ ਉਹਦੇ ਨਾਮ, ਜਿਹਦੇ ਵਿੱਚ ਤੁਸੀਂ ਇੰਸਟਰਕਸ਼ਨਸ ਦੇਣੀਆਂ ਨੇ ਉਸ ਇੰਸਟਰਕਸ਼ਨ ਦੇ ਵਿੱਚ ਜਿੱਥੇ ਤੁਸੀਂ ਲਿਖਦੇ ਹੋ "Ornaments are not allowed", ਉੱਥੇ ਤੁਸੀਂ ਬਰੈਕਟ 'ਚ ਲਿਖੋ, "Sikh students are allowed to wear their kirpan, kara and kakaar in the exam hall." ਉੱਥੇ ਇੱਕ ਲਾਈਨ ਪਾ ਦਿਓ, ਕਿਸੇ ਨੂੰ ਦਿੱਕਤ ਨਹੀਂ ਹੋਏਗੀ। ਜੇ ਸੁਪਰਡੈਂਟ ਰੋਕੇਗਾ ਜਾਂ ਕੋਈ ਰੋਕੇਗਾ ਤੇ ਬੱਚਿਆਂ ਕੋਲ ਉਹ ਲੈਟਰ ਹੋਏਗਾ, ਉਹ ਲੈਟਰ ਦਿਖਾ ਸਕਣਗੇ ਕਿ ਇਹ ਦੇਖ ਲਓ ਜੀ, ਐਗਜ਼ਾਮੀਨਿੰਗ ਜਿਹੜੀ ਬਾਡੀ ਹੈ ਉਹਦੇ ਵੱਲੋਂ ਕਲੀਅਰ ਇੰਸਟਰਕਸ਼ਨ ਹੈ ਕਿ ਸਿੱਖ ਬੱਚੇ ਅਲਾਉਡ ਨੇ। ਜਦੋਂ ਤੁਸੀਂ ਏਅਰਪੋਰਟ ਤੇ ਜਾਂਦੇ ਹੋ, ਉੱਥੇ ਜਿਹੜੇ CISF ਦੇ ਜਵਾਨ ਹੁੰਦੇ ਆ, CISF ਦੇ ਜਿੰਨੇ ਵੀ ਜਵਾਨ ਹੈ, ਡੋਮੈਸਟਿਕ ਫਲਾਈਟ ਦੇ ਅੰਦਰ ਤੁਹਾਨੂੰ ਛੋਟੀ ਕਿਰਪਾਨ ਪਾ ਕੇ ਜਾਣ ਤੋਂ ਨਹੀਂ ਰੋਕਦੇ। ਹਾਂ, ਅਗਰ ਤੁਸੀਂ ਸਾਈਜ਼ ਤੋਂ ਵੱਡੀ ਪਾ ਕੇ ਜਾਓਗੇ ਤਾਂ ਰੋਕਣਾ ਹੈ, ਉਹਨਾਂ ਦੀ ਮਜਬੂਰੀ ਹੈ, ਉਹਨਾਂ ਨੂੰ ਇੰਸਟਰਕਸ਼ਨਸ ਨੇ। ਲੇਕਿਨ ਇਹ ਉਹਨਾਂ ਨੂੰ ਇੰਸਟਰਕਸ਼ਨਸ ਹੁੰਦੀਆਂ ਨੇ ਕਿ ਕੋਈ ਵੀ ਸਿੱਖ ਜਿਹੜਾ 9 ਇੰਚੀ ਕਿਰਪਾਨ, ਮੈਂ ਬੜੀ ਵਾਰੀ ਡੋਮੈਸਟਿਕ ਫਲਾਈਟ ਤੇ ਜਾਂਦਾ ਵਾਂ ਔਰ ਜਦੋਂ ਚੈੱਕ ਕਰਦੇ ਕਿਰਪਾਨ ਤੇ ਉਹ ਮੈਨੂੰ ਪੁੱਛਦੇ ਆ ਕਿ ਸਾਈਜ਼, ਮੈਂ ਵਿਖਾ ਦਿੰਦਾ ਕਿ ਸਾਈਜ਼ ਓਕੇ ਹੈ, ਤੇ ਉਹ ਨਹੀਂ ਰੋਕਦੇ ਕਿਉਂਕਿ ਉਹਨਾਂ ਕੋਲ ਇੰਸਟਰਕਸ਼ਨਸ ਨੇ। ਪੂਰੇ ਦੇਸ਼ ਦੇ ਜਿੰਨੇ ਵੀ ਹਵਾਈ ਅੱਡੇ ਨੇ, ਉੱਥੇ CISF ਦੇ ਜਿਹੜੇ ਜਵਾਨ ਨੇ, ਉਹਨਾਂ ਕੋਲ ਇੰਸਟਰਕਸ਼ਨਸ ਹੁੰਦੀਆਂ ਨੇ ਕਿ ਜਿਹੜੇ ਸਿੱਖ ਅੰਮ੍ਰਿਤਧਾਰੀ ਨੇ, ਉਹਨਾਂ ਨੂੰ 9 ਇੰਚੀ ਕਿਰਪਾਨ ਅਗਰ ਉਹਨਾਂ ਨੇ ਪਾਈ ਹੈ ਤੇ ਉਹਨਾਂ ਨੂੰ ਜਾਣ ਤੋਂ ਨਹੀਂ ਰੋਕਣਾ। ਸੋ ਇਦਾਂ ਦੀ ਇੰਸਟਰਕਸ਼ਨ ਐਗਜ਼ਾਮੀਨੇਸ਼ਨ ਬਾਡੀ ਨੂੰ ਵੀ ਹੋਣੀਆਂ ਚਾਹੀਦੀਆਂ ਨੇ, ਉਹ ਜਾਗਰੂਕ ਹੋਣੇ ਚਾਹੀਦੇ ਆ। ਕੱਲ੍ਹ ਨੂੰ ਇਹ ਕੋਈ ਬਹਾਨਾ ਨਾ ਮਾਰੇ ਜੀ, ਇਹੋ ਜਿਹੀ ਕੋਈ ਇੰਸਟਰਕਸ਼ਨ ਸਪੈਸੀਫਿਕ ਹੈ ਨਹੀਂ ਗੀਆਂ ਜਾਂ ਮੈਨੂੰ ਪਤਾ ਨਹੀਂ ਸੀ ਔਰ ਇਹ ਕੰਮ ਕਰੇ। ਇਹ ਮੁੱਦਾ ਬੜੇ ਚਿਰ ਤੋਂ ਸਾਨੂੰ ਪਰੇਸ਼ਾਨ ਕਰ ਰਿਹਾ ਹੈ। ਇਹਨੂੰ ਲੈ ਕੇ ਗੁੱਸਾ ਵੀ ਆਉਂਦਾ ਹੈ ਸੰਗਤ ਦੇ ਵਿੱਚ, ਵਿਰੋਧ ਵੀ ਹੁੰਦੇ ਨੇ ਔਰ ਫਿਰ ਸੋਸ਼ਲ ਮੀਡੀਆ ਤੇ ਫਿਰ ਇਹਨੂੰ ਲੈ ਕੇ ਕੁਝ ਦੇ ਕੁਝ ਹੋਰ ਹੀ ਕਮੈਂਟ ਜਿਹੜੇ ਨੇ ਉਹ ਬਣ ਜਾਂਦੇ ਨੇ। ਸੋ ਇਸ ਚੀਜ਼ ਨੂੰ ਸਥਾਈ ਤੌਰ ਤੇ ਰੋਕਣ ਵਾਸਤੇ ਅਸੀਂ ਮੁੱਦਿਆਂ ਦੇ ਉੱਤੇ ਨਾ ਪੋਲੀਟੀਕਲ ਕੇਵਲ ਜਿਹੜਾ ਹੈ ਕਮੈਂਟ ਕਰਨੇ 'ਚ ਯਕੀਨ ਕਰਨੇ ਆ। ਅਸੀਂ ਚਾਹੁੰਦੇ ਹਾਂ ਮੁੱਦਾ ਜਿੰਦਾ ਰਹਿਣ। ਸਾਡੀ ਜਿਹੜੀ ਪੋਲੀਟੀਕਲ ਲੀਡਰਸ਼ਿਪ ਹੈ ਨਾ, ਜਾਂ ਸਾਡੀ ਜਿਹੜੀ ਧਾਰਮਿਕ ਲੀਡਰਸ਼ਿਪ ਹੈ, ਜਾਂ ਸਾਡੇ ਜਿਹੜੇ, ਮੈਂ ਕਲੀਅਰ ਦੱਸ ਦਿਆਂ ਕਿ ਜਿਹੜੇ ਦੂਜੀਆਂ ਪਾਰਟੀਆਂ ਨੇ, ਸਿਆਸੀ ਪਾਰਟੀਆਂ ਨੇ, ਚਾਹੇ ਉਹ BJP ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਉਹ ਚਾਹੁੰਦੀਆਂ ਨੇ ਅਜਿਹੇ ਮੁੱਦੇ ਜਿੰਦਾ ਰਹਿਣ, ਕਿਉਂਕਿ ਇਹ ਮੁੱਦੇ ਉਠਾ ਕੇ, ਭੜਕਾ ਕੇ, ਲੋਕਾਂ ਨੂੰ ਭੜਕਾ ਕੇ ਹੀ ਉਹਨਾਂ ਨੂੰ ਵੋਟ ਮਿਲਦੇ ਨੇ। ਜਦ ਕਿ ਇਹ ਮੁੱਦਾ ਬੜਾ ਛੋਟਾ ਜਿਹਾ, ਇਹਦਾ ਸਥਾਈ ਹੱਲ ਬੜੇ ਆਰਾਮ ਨਾਲ ਹੋ ਸਕਦਾ ਹੈ। ਸੋ ਇਹਦਾ ਸਥਾਈ ਹੱਲ ਹੋਣਾ ਚਾਹੀਦਾ ਹੈ, ਇੰਸਟਰਕਸ਼ਨਸ ਜਾਰੀ ਹੋਣੀਆਂ ਚਾਹੀਦੀਆਂ ਨੇ ਔਰ ਇਹ ਮੁੱਦਾ ਜਿਹੜਾ ਹੈ ਹਮੇਸ਼ਾ ਵਾਸਤੇ ਹੱਲ ਕੀਤਾ ਜਾਣਾ ਚਾਹੀਦਾ ਹੈ। ਔਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਇਹਦੇ ਉੱਤੇ ਕਲੀਅਰ ਇੰਸਟਰਕਸ਼ਨ ਜਾਰੀ ਕਰਨੀ ਚਾਹੀਦੀਆਂ ਨੇ ਕਿ ਜਿੰਨੀ ਵੀ ਸਿੱਖ ਲੀਡਰਸ਼ਿਪ ਹੈ, ਉਹ ਕਿਸੇ ਵੀ ਪੋਲੀਟੀਕਲ ਪਾਰਟੀ ਨਾਲ ਹੈ, ਸਾਡੇ ਜਿਹੜੇ MP ਨੇ, ਉਹ ਇਸ ਮੁੱਦੇ ਨੂੰ ਕੇਂਦਰ ਸਰਕਾਰ ਕੋਲ ਚੁੱਕ ਕੇ, ਔਰ ਜਾਂ ਫਿਰ ਅਗਰ ਕੇਂਦਰ ਸਰਕਾਰ ਨਹੀਂ ਸੁਣਦੀ ਤਾਂ ਇਸ ਮੁੱਦੇ ਨੂੰ ਸਾਡੀ ਜਿਹੜੀ ਸਿਰਮੌਰ ਸੰਸਥਾ ਹੈ SGPC, ਉਹ ਸੁਪਰੀਮ ਕੋਰਟ ਵਿੱਚ ਲੈ ਕੇ ਜਾਵੇ, ਇੱਕ ਪਰਮਾਨੈਂਟ ਇੰਸਟਰਕਸ਼ਨ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਜਾਣ। ਤੁਹਾਨੂੰ ਕੀ ਲੱਗਦਾ ਹੈ, ਇਹ ਮੁੱਦੇ ਦਾ ਹੱਲ ਕਿਵੇਂ ਹੋ ਸਕਦਾ ਹੈ? ਤੁਸੀਂ ਆਪਣੀ ਰਾਏ, ਆਪਣੇ ਵਿਚਾਰ ਜਿਹੜੇ ਨੇ ਉਹ ਕਮੈਂਟ ਬਾਕਸ ਦੇ ਵਿੱਚ ਸਾਂਝੇ ਕਰ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।